ਇਨਕਲਾਬ, ਇਨਕਲਾਬ, ਭਗਵੰਤ ਮਾਨ। ਧੰਨਵਾਦ।
ਸਭ ਤੋਂ ਪਹਿਲਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਬਾਈ ਗੁਰਦਿੱਤ ਸਿੰਘ ਜੀ ਸੇਖੋਂ, ਐਮਐਲਏ ਫਰੀਦਕੋਟ, ਬਾਈ ਖੋਸਾ ਜੀ, ਪਰਮਾਰ ਜੀ, ਬਾਕੀ ਅਹੁਦੇਦਾਰ ਸਾਹਿਬਾਨ ਤੇ ਢਿਲਵਾਂ ਪਿੰਡ ਦੇ ਸੂਝਵਾਨ ਸਾਥੀਓ, ਬਜ਼ੁਰਗੋ, ਮਾਤਾਓ, ਭੈਣੋ ਤੇ ਬੱਚਿਓ। ਸੋ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਦੇ ਕੇ ਨਿਵਾਜ਼ਿਆ। ਸੋ ਮੈਂ ਸਮਝਦਾ ਕਿ ਪਹਿਲੀ ਜਿੱਤ ਤਾਂ ਮੇਰੀ ਇਹੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ। ਬਾਕੀ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਪਿੰਡ ਪਿੰਡ ਜਾ ਕੇ ਦੇਖਿਆ, ਇਹਨਾਂ ਦੇ ਹਲਕਿਆਂ 'ਚ ਜਾ ਕੇ ਦੇਖਿਆ, ਇੰਨਾ ਮਾਣ ਸਤਿਕਾਰ ਮਿਲ ਰਿਹਾ ਹੈ, ਇੰਨਾ ਵਧੀਆ ਕੰਮ ਕਰ ਰਹੇ ਨੇ। ਜਿੰਨੇ ਵਲੰਟੀਅਰ ਸਾਹਿਬਾਨ ਨੇ, ਉਹ ਵੀ ਖੁਸ਼ ਨੇ, ਲੋਕ ਵੀ ਖੁਸ਼ ਨੇ, ਕਿਉਂਕਿ ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਸੀ, ਜਿਵੇਂ ਬਿਜਲੀ ਬਿੱਲ, ਕਿਸੇ ਗਰੀਬ ਤੋਂ ਜਾ ਕੇ ਪੁੱਛੋ ਕਿ 5-6 ਹਜ਼ਾਰ ਜਿਹਦਾ ਅੱਜ ਬਿਜਲੀ ਦਾ ਬਿੱਲ ਨਹੀਂ ਆਉਂਦਾ, ਤੇ ਉਹ 5-6 ਹਜ਼ਾਰ ਦਾ ਹੋਰ ਕੋਈ ਕੰਮ ਧੰਦਾ ਕਰ ਲੈਂਦਾ, ਹੋਰ ਕਿਤੇ ਉਹ ਪੈਸਾ ਵਰਤ ਲੈਂਦਾ ਹੈ। ਜਾਂ ਪੰਜਾਬ ਦੇ ਜੇ ਪਾਣੀਆਂ ਦੀ ਗੱਲ ਕਰੀਏ, ਪਿਛਲੇ ਕਿੰਨੇ ਦਹਾਕਿਆਂ ਤੋਂ ਬਾਕੀ ਪਾਰਟੀਆਂ ਪੰਜਾਬ ਦੇ ਉੱਤੇ ਰਾਜ ਕਰ ਰਹੀਆਂ ਸੀ, ਕਿਸੇ ਨੇ ਪਾਣੀਆਂ ਬਾਰੇ ਨਹੀਂ ਸੋਚਿਆ, ਕਿਉਂਕਿ ਪੰਜਾਬ ਦਾ ਪਾਣੀ, ਪੰਜਾਬ ਦੀ ਧਰਤੀ ਦਾ ਹੇਠਲਾ ਪਾਣੀ ਥੱਲੇ ਦੇ ਥੱਲੇ ਹੁੰਦਾ ਜਾ ਰਿਹਾ ਹੈ ਔਰ ਪਾਣੀ ਖਤਮ ਹੋਣ ਦੇ ਕਗਾਰ ਤੇ ਹੈ। ਕਿਸੇ ਨੂੰ ਇਹ ਫਿਕਰ ਨਹੀਂ ਸੀ। ਇਹ ਫਿਕਰ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ। ਉਹ ਮਾਲਵਾ ਨਹਿਰ ਜਿਹੜੀ ਨਿਕਲ ਰਹੀ ਹੈ, ਉਹਦੇ ਨਾਲ ਕਿਸਾਨਾਂ ਨੂੰ ਤਾਂ ਫਾਇਦਾ ਹੋਊਗਾ ਹੀ, ਸਾਡੇ ਪੰਜਾਬ ਨੂੰ ਵੀ ਫਾਇਦਾ ਹੋਊਗਾ, ਉਹਦੀ ਬਿਜਲੀ ਵੀ ਬਚੂਗੀ ਤੇ ਧਰਤੀ ਹੇਠਲਾ ਪਾਣੀ ਵੀ ਬਚੂਗਾ। ਘੱਟ ਤੋਂ ਘੱਟ 4 ਤੋਂ 5 ਲੱਖ ਦੇ ਦਰਮਿਆਨ ਮੇਰਾ ਖਿਆਲ ਹੈ ਵੀ ਟਿਊਬਵੈੱਲ ਬੰਦ ਹੋ ਜਾਣਗੇ। ਜਿਹੜਾ ਨਹਿਰੀ ਪਾਣੀ ਹੈ, ਸਾਡੀਆਂ ਫਸਲਾਂ ਲਈ ਵੀ ਵਧੀਆ ਹੈ, ਸਾਡੀ ਧਰਤੀ ਲਈ ਵੀ ਵਧੀਆ ਹੈ। ਹੋਰ ਕਿਸੇ ਵੀ ਪਾਰਟੀ ਨੇ ਇਹਦੇ ਬਾਰੇ ਸੋਚਿਆ ਨਹੀਂ। ਇਹ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਅਸਲੀ ਲੋਕ ਨੇਤਾ ਹੈ, ਕਿਉਂਕਿ ਮੈਂ ਮਾਨ ਸਾਹਿਬ ਨੂੰ ਬਚਪਨ ਤੋਂ ਜਾਣਦਾ ਸੀ, ਬਚਪਨ ਤੋਂ ਇਕੱਠੇ ਆ। ਜਦੋਂ ਕੈਸਟਾਂ ਦੇ ਜ਼ਰੀਏ, ਆਪਣੀਆਂ ਫਿਲਮਾਂ ਦੇ ਜ਼ਰੀਏ, ਸਕਿੱਟਾਂ ਦੇ ਜ਼ਰੀਏ ਪੰਜਾਬ ਦਾ ਦਰਦ ਬਿਆਨ ਕਰਦੇ ਸੀ, ਉਦੋਂ ਤੋਂ ਹੀ, ਤੁਸੀਂ ਚਾਹੇ ਕਦੇ ਮੌਕਾ ਮਿਲੇ ਤਾਂ ਪੁੱਛ ਲਿਓ, ਮੈਂ ਮਾਨ ਸਾਹਿਬ ਨੂੰ ਅੱਜ ਤੋਂ 30 ਸਾਲ ਪਹਿਲਾਂ ਕਹਿਤਾ ਸੀ ਕਿ ਮਾਨ ਸਾਹਿਬ, ਇੱਕ ਦਿਨ ਬਹੁਤ ਵੱਡੇ ਲੀਡਰ ਬਣੋਗੇ, ਤੇ ਉਹ ਗੱਲ ਅੱਜ ਸੱਚ ਹੋਈ ਹੈ, ਤੇ ਲੀਡਰ ਵੀ ਲੋਕਾਂ ਦਾ ਹਰਮਨ ਪਿਆਰਾ ਲੀਡਰ ਬਣਿਆ।
ਉਹ ਇਸੇ ਕਰਕੇ ਕਿਉਂਕਿ ਬਾਕੀ ਪਾਰਟੀਆਂ ਦੇ ਜੋ ਵੀ ਨੁਮਾਇੰਦੇ ਹੁੰਦੇ ਸੀ, ਉਹ ਪੁਸ਼ਤ ਦਰ ਪੁਸ਼ਤ ਚੱਲੇ ਆ ਰਹੇ ਸੀ। ਜੇ ਕਿਸੇ ਦਾ ਦਾਦਾ ਕੋਈ ਮੰਤਰੀ ਸੀ ਤਾਂ ਅੱਗੇ ਪੋਤਾ ਵੀ ਮੰਤਰੀ ਹੈ ਜਾਂ ਅੱਗੇ ਪੜਪੋਤਾ ਵੀ ਮੰਤਰੀ ਹੈ। ਤੇ ਪਹਿਲੀ ਵਾਰ ਹੋਇਆ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਆਈ, ਉਦੋਂ ਆਮ ਲੋਕਾਂ ਨੂੰ ਉਮੀਦ ਜਾਗੀ ਕਿ ਆਮ ਘਰ ਦਾ ਮੁੰਡਾ ਵੀ ਕੋਈ ਲੀਡਰ ਹੋ ਸਕਦਾ ਹੈ, ਕੋਈ ਪ੍ਰਧਾਨ ਹੋ ਸਕਦਾ, ਕੋਈ ਐਮਐਲਏ ਹੋ ਸਕਦਾ ਹੈ, ਕੋਈ ਮੰਤਰੀ ਹੋ ਸਕਦਾ ਹੈ। ਸੋ ਮੈਂ ਜੇ ਆਪਣੇ ਆਪ ਤੇ ਲਾ ਕੇ ਦੇਖਾਂ, ਜਿਸ ਘਰ ਨੂੰ ਜਾਂ ਜਿਸ ਪਿੰਡ ਨੂੰ ਮੈਂ ਬਿਲੋਂਗ ਕਰਦਾ, ਜਿਹੇ ਜਿਹੇ ਹਾਲਾਤਾਂ ਨੂੰ ਮੈਂ ਬਿਲੋਂਗ ਕਰਦਾ ਸੀ, ਮੈਂ ਤਾਂ ਕਦੇ ਇਹ ਵੀ ਨਹੀਂ ਸੋਚਿਆ ਸੀ ਕਿ ਕੋਈ ਮੈਂ ਪੰਚਾਇਤ ਮੈਂਬਰ ਦੀ ਵੀ ਚੋਣ ਲੜ ਲੂੰਗਾ। ਇਹ ਇਸੇ ਕਰਕੇ ਸੰਭਵ ਹੋਇਆ ਕਿ ਇੱਕ ਇਮਾਨਦਾਰ ਪਾਰਟੀ ਆਈ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਤੇ ਪੂਰੇ ਭਾਰਤ ਦੀ ਅਗਵਾਈ ਤੇ ਕਰ ਰਹੇ ਕੇਜਰੀਵਾਲ ਸਾਹਿਬ, ਉਹਨਾਂ ਦੀ ਸੋਚ ਇਹ ਲੈ ਕੇ ਆਈ ਕਿ ਹਰ ਇੱਕ ਬੰਦੇ ਨੂੰ, ਹਰ ਇੱਕ ਨਾਗਰਿਕ ਨੂੰ ਹੱਕ ਹੈ ਕਿ ਉਹ ਆਪਣੇ ਲੋਕਾਂ ਦੀ ਗੱਲ ਕਰ ਸਕੇ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਇੱਥੇ ਤੁਸੀਂ ਬੈਠੇ ਸੁਣ ਰਹੇ ਹੋ ਕਿ ਆਪ ਤੁਸੀਂ ਬੇਸ਼ੱਕ ਜਿਹੜੀਆਂ ਪੁਰਾਣੀਆਂ ਪਾਰਟੀਆਂ ਤੁਸੀਂ ਦੇਖਦੇ ਜੋ, ਬੇਸ਼ੱਕ ਵੋਟ ਨਾ ਪਾਇਓ, ਜੇ 70 ਸਾਲਾਂ ਦੇ ਕੰਮ ਦੇਖ ਲਿਓ ਤੇ ਇੱਕ 2 ਸਾਲਾਂ ਦੇ ਕੰਮ ਦੇਖ ਲਿਓ। ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗੀ, ਜਿਹੜੀ ਪਾਰਟੀ ਨੇ ਤੁਹਾਡੇ ਲਈ ਕੰਮ ਕੀਤੇ ਹੈ, ਉਹਨੂੰ ਵੋਟ ਪਾ ਦਿਓ, ਜਿਹੜੀ ਨੇ ਨਹੀਂ ਕੀਤੇ ਬੇਸ਼ੱਕ ਨਾ ਪਾਇਓ। ਇਹ ਕਹਿਣਾ ਬਹੁਤ ਜਿਗਰੇ ਦੀ ਗੱਲ ਹੁੰਦੀ ਹੈ। ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇਹੀ ਗੱਲ ਕਹੀ ਹੈ ਕਿ ਤੁਸੀਂ ਦੇਖ ਲਿਓ ਕਿ ਜੇ ਅਸੀਂ ਕੰਮ ਕੀਤਾ ਹੈ ਤਾਂ ਵੋਟਾਂ ਪਾ ਦਿਓ, ਜੇ ਨਹੀਂ ਕੀਤਾ ਤਾਂ ਨਾ ਪਾਇਓ।